ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ, ਤਾਂ ਰੱਬ ਮਿਲਦਾ ਡੱਡੂਆਂ ਮੱਛੀਆਂ। ਜੇ ਰੱਬ ਮਿਲਦਾ ਮੰਦਰ ਮਸੀਤਾਂ, ਤਾਂ ਰੱਬ ਮਿਲਦਾ ਚੰਮ ਚੜਕੀਆਂ। ਜੇ ਰੱਬ ਮਿਲਦਾ ਜੰਗਲ ਫਿਰਿਆਂ, ਤਾਂ ਰੱਬ ਮਿਲਦਾ ਗਾਵਾਂ ਮੱਝੀਆਂ। ਉਹ Bulleh Shah ਰੱਬ ਉਹਨਾਂ ਨੂੰ ਮਿਲਦਾ, ਨੀਤਾਂ ਜਿਨ੍ਹਾਂ ਦੀਆਂ ਸੱਚੀਆਂ, ਹਾਏ ਨੀਤਾਂ ਜਿਨ੍ਹਾਂ ਦੀਆਂ ਸੱਚੀਆਂ। ਮੱਕੇ ਗਿਆਂ ਗੱਲ ਮੁੱਕਦੀ ਨਾਹੀਂ, ਭਾਵੇਂ ਸੌ ਸੌ ਜੁੰਮੇ ਪੜ੍ਹ ਆਈਏ। ਗੰਗਾ ਗਿਆਂ ਗੱਲ ਮੁੱਕਦੀ ਨਾਹੀਂ, ਭਾਵੇਂ ਸੌ ਸੌ ਗੋਤੇ ਖਾਈਏ। ਗਿਆ ਗਿਆਂ ਗੱਲ ਮੁੱਕਦੀ ਨਾਹੀਂ, ਭਾਵੇਂ ਸੌ ਸੌ ਪੰਡ ਪੜ੍ਹਾਈਏ। ਉਹ Bulleh Shah ਗੱਲ ਤਾਈਓਂ ਮੁੱਕਦੀ, ਜਦੋਂ ਮੈਂ ਨੂੰ ਦਿਲੋਂ ਮੁਕਾਈਏ, ਹਾਏ ਜਦੋਂ ਮੈਂ ਨੂੰ ਦਿਲੋਂ ਮੁਕਾਈਏ। ਬੜਾ ਇਸ਼ਕ ਇਸ਼ਕ ਤੂੰ ਕਰਦਾ ਏਂ, ਕਦੀ ਇਸ਼ਕ ਦਾ ਗੁੰਝਲ ਖੋਲ੍ਹ ਤਾਂ ਸਹੀ। ਤੈਨੂੰ ਮਿੱਟੀ ਵਿੱਚ ਨਾ ਰੋਲ ਦੇਵੇ, ਦੋ ਪਿਆਰ ਦੇ ਬੋਲ ਬੋਲ ਤੇ ਸਹੀ। ਸੁੱਖ ਘੱਟ ਤੇ ਦਰਦ ਹਜ਼ਾਰ ਮਿਲਣ, ਸੁੱਖ ਘੱਟ ਤੇ ਦਰਦ ਹਜ਼ਾਰ ਮਿਲਣ, ਕਦੀ ਇਸ਼ਕ ਨੂੰ ਤੱਕੜੀ ਤੋਲ ਤੇ ਸਹੀ। ਤੇਰੀ ਹੱਸਦੀ ਅੱਖ ਵੀ ਭਿੱਜ ਜਾਵੇ, ਕਦੀ ਸਾਨੂੰ ਅੰਦਰੋਂ ਫਰੋਲ ਤੇ ਸਹੀ, ਹਾਏ ਕਦੀ ਸਾਨੂੰ ਅੰਦਰੋਂ ਫਰੋਲ ਤੇ ਸਹੀ। ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਕਦੇ ਆਪਣੇ ਆਪ ਨੂੰ ਪੜ੍ਹਿਆ ਨਹੀਂ। ਭੱਜ ਭੱਜ ਵੜਦਾ ਮੰਦਰ ਮਸੀਤੀ, ਕਦੇ ਆਪਣੇ ਆਪ ਵਿੱਚ ਵੜਿਆ ਨਹੀਂ। ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਏਂ, ਕਦੇ ਨਫਸ ਆਪਣੇ ਨਾਲ ਲੜਿਆ ਨਹੀਂ। ਉਹ Bulleh Shah ਅਸਮਾਨੀ ਉੜਦਿਆਂ ਫੜਦਾ ਏ, ਜਿਹੜਾ ਮਨ ਵਿੱਚ ਬੈਠਾ ਉਹਨੂੰ ਕਦੇ ਫੜਿਆ ਨਹੀਂ। ਉਹ ਜਿਹੜਾ ਘਰ ਵਿੱਚ ਬੈਠਾ ਉਹਨੂੰ ਕਦੇ ਫੜਿਆ ਨਹੀਂ। ਰੱਬ ਰੱਬ ਕਰਦੇ ਬੁੱਢੇ ਹੋ ਗਏ ਮੁੱਲਾ ਪੰਡਤ ਸਾਰੇ, ਰੱਬ ਦਾ ਖੋਜ ਖੁਰਾ ਨਾ ਲੱਭਾ, ਸੱਚ ਤੇ ਕਰ ਕਰ ਹਾਰੇ।
ਤੇ ਰੱਬ ਤਾਂ ਤੇਰੇ ਅੰਦਰ ਵਸਦਾ, ਵਿੱਚ ਕੁਰਾਨ ਇਸ਼ਾਰੇ। ਓ Bulleh Shah, ਰੱਬ ਉਹਨੂੰ ਮਿਲਦਾ ਜਿਹੜਾ ਯਾਰ ਤੋਂ ਤਨ ਮਨ ਵਾਰੇ, ਉਹ ਜਿਹੜਾ ਯਾਰ ਤੋਂ ਤਨ ਮਨ ਵਾਰੇ। ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ। ਹੀਰੇ ਦਾ ਕੋਈ ਮੁੱਲ ਨਾ ਤਾਰੇ, ਖੋਟੇ ਸਿੱਕੇ ਚਲਦੇ ਵੇਖੇ। ਤੇ ਜਿਨ੍ਹਾਂ ਦਾ ਨਾ ਜੱਗ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ। ਤੇ ਉਸ ਦੀ ਰਹਿਮਤ ਦੇ ਨਾਲ ਬੰਦੇ ਪਾਣੀ ਉੱਤੇ ਚੱਲਦੇ ਵੇਖੇ। ਤੇ ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਹਾਏ ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਮੈਂ ਤਾਂ ਪੱਥਰ ਗਲਦੇ ਵੇਖੇ। ਉਹ ਜਿੰਨਾ ਕਦਰ ਨਾ ਕੀਤੀ ਯਾਰ ਦੀ ਬੁੱਲ੍ਹਿਆ, ਹੱਥ ਖਾਲੀ ਉਹ ਮਲਦੇ ਵੇਖੇ, ਹਾਏ ਹੱਥ ਖਾਲੀ ਉਹ ਮਲਦੇ ਵੇਖੇ। ਅਲਿਫ ਅੱਗ ਲੱਗੀ ਵਿੱਚ ਸੀਨੇ ਦੇ, ਸੀਨਾ ਤਪ ਕੇ ਵਾਂਗ ਤੰਦੂਰ ਹੋਇਆ। ਕੁਝ ਲੋਕਾਂ ਤੇ ਤਾਨਿਆਂ ਮਾਰ ਦਿੱਤਾ, ਕੁਝ ਸੱਜਣ ਅੱਖੀਆਂ ਤੋਂ ਦੂਰ ਹੋਇਆ। ਤੇ ਇੱਕ ਸ਼ੀਸ਼ਾ ਲਿਆ ਸੀ ਯਾਰ ਵੇਖਣ ਲਈ, ਉਹ ਵੀ ਡਿੱਗ ਕੇ ਜ਼ਮੀਨ ਤੇ ਚੂਰ ਹੋਇਆ। ਉਹ Bulleh Shah, ਲੋਕੀ ਤੇ ਹੱਸ ਕੇ ਯਾਰ ਮਨਾ ਲੈਂਦੇ, ਤੇ ਸਾਡਾ ਰੋਣਾ ਵੀ ਨਾ ਮਨਜ਼ੂਰ ਹੋਇਆ, ਹਾਏ ਸਾਡਾ ਰੋਣਾ ਵੀ ਨਾ ਮਨਜ਼ੂਰ ਹੋਇਆ। ਤੇ ਅਸੀਂ ਨਾਜ਼ੁਕ ਦਿਲ ਦੇ ਬੰਦੇ ਆਂ, ਸਾਡਾ ਦਿਲ ਨਾ ਯਾਰ ਦੁਖਾਇਆ ਕਰ, ਨਾ ਝੂਠੇ ਵਾਅਦੇ ਕੀਤਿਆ ਕਰ, ਨਾ ਝੂਠੀਆਂ ਕਸਮਾਂ ਖਾਇਆ ਕਰ। ਤੈਨੂੰ ਕਈ ਵਾਰੀ ਮੈਂ ਆਖਿਆ ਏ, ਉਹ ਮੈਨੂੰ ਵੱਲ ਵੱਲ ਨਾ ਅਜਮਾਇਆ ਕਰ। ਤੇਰੀ ਯਾਦ ਦੇ ਵਿੱਚ ਮੈਂ ਮਰ ਜਾਸਾਂ, ਹਾਏ ਮੈਨੂੰ ਇੰਨਾ ਯਾਦ ਨਾ ਆਇਆ ਕਰ, ਹਾਏ ਮੈਨੂੰ ਇੰਨਾ ਯਾਦ ਨਾ ਆਇਆ ਕਰ। ਸਿਰ ਤੇ ਟੋਪੀ ਤੇ ਨੀਅਤ ਖੋਟੀ, ਕੀ ਲੈਣਾ ਟੋਪੀ ਸਿਰ ਤੇ ਧਰ ਕੇ। ਤਸਬੀਹ ਫੇਰੀ ਪਰ ਦਿਲ ਨਾ ਫਿਰਿਆ, ਕੀ ਲੈਣਾ ਤਸਬੀਹ ਹੱਥ ਫੜ ਕੇ। ਚਿੱਲੇ ਕੀਤੇ ਪਰ ਰੱਬ ਨਾ ਮਿਲਿਆ, ਕੀ ਲੈਣਾ ਚਿੱਲਿਆਂ ਵਿੱਚ ਵੜ ਕੇ।
ਇਲਮ ਪੜ੍ਹਿਆ ਪਰ ਅਮਲ ਨਾ ਕੀਤਾ, ਕੀ ਲੈਣਾ ਅਲਮਾਂ ਨੂੰ ਪੜ੍ਹ ਕੇ। ਮਸਜਿਦ ਵੜਿਆ ਪਰ ਆਪਣੇ ਅੰਦਰ ਨਾ ਵੜਿਆ, ਕੀ ਲੈਣਾ ਮਸਜਿਦ ਅੰਦਰ ਵੜ ਕੇ। ਉਹ ਬੁੱਲ੍ਹਿਆ, ਜਾਗ ਬਿਨਾਂ ਦੁੱਧ ਨਹੀਂ ਜੰਮਦਾ, ਭਾਵੇਂ ਲਾਲ ਹੋਵੇ ਕੜ ਕੜ ਕੇ, ਉਹ ਭਾਵੇਂ ਲਾਲ ਹੋਵੇ ਕੜ ਕੜ ਕੇ। ਇੱਕ ਰਾਤ ਦਾ ਜਾਗਣਾ ਬਹੁਤ ਔਖਾ, ਇੱਕ ਜਾਗਦਾ ਦੁਖੀ ਬਿਮਾਰ ਰਾਤੀਂ। ਜਾਂ ਰਾਤੀਂ ਚੋਰ ਤੇ ਠੱਗ ਜਾਗਦਾ, ਜਾਂ ਜਾਗਦਾ ਪਹਿਰੇਦਾਰ ਰਾਤੀਂ। ਜਾਂ ਜਾਗਦਾ ਇਸ਼ਕ ਦੀ ਰਮਜ਼ ਵਾਲਾ, ਜਾਂ ਜਾਗਦਾ ਯਾਰ ਦਾ ਯਾਰ ਰਾਤੀਂ। ਤੇ waris shah ਮੀਆਂ ਸਭ ਸੌਂ ਜਾਂਦੇ, ਬਸ ਜਾਗਦਾ ਇੱਕ ਪਰਵਰਦਿਗਾਰ ਰਾਤੀਂ, ਬਸ ਜਾਗਦਾ ਇੱਕ ਪਰਵਰਦਿਗਾਰ ਰਾਤੀਂ। ਉਸ ਨਾਲ ਯਾਰੀ ਕਦੇ ਨਾ ਲਾਈਏ ਜਿਸ ਨੂੰ ਆਪਣੇ ਤੇ ਗਰੂਰ ਹੋਵੇ। ਮਾਂ ਬਾਪ ਨੂੰ ਬੁਰਾ ਕਦੇ ਨਾ ਕਹੀਏ, ਚਾਹੇ ਲੱਖ ਉਹਨਾਂ ਦਾ ਕਸੂਰ ਹੋਵੇ। ਰਾਹ ਚੱਲਦੇ ਨੂੰ ਕਦੇ ਦਿਲ ਨਾ ਦਈਏ, ਚਾਹੇ ਲੱਖ ਚਿਹਰੇ ਤੇ ਨੂਰ ਹੋਵੇ। ਓ Bulleh Shah, ਯਾਰੀ ਸਿਰਫ ਉੱਥੇ ਕਰੀਏ ਉਹ ਜਿੱਥੇ ਯਾਰੀ ਨਿਭਾਉਣ ਦਾ ਦਸਤੂਰ ਹੋਵੇ, ਉਹ ਜਿੱਥੇ ਪਿਆਰ ਨਿਭਾਉਣ ਦਾ ਦਸਤੂਰ ਹੋਵੇ। ਪੜ੍ਹੀ ਨਮਾਜ਼ ਤੇ ਨਿਆਜ਼ ਨਾ ਸਿੱਖਿਆ, ਤੇਰੀਆਂ ਕਿਸ ਕੰਮ ਪੜ੍ਹੀਆਂ ਨਮਾਜ਼ਾਂ। ਇਲਮ ਪੜ੍ਹਿਆ ਪਰ ਅਮਲ ਨਾ ਕੀਤਾ, ਤੇਰੀਆਂ ਕਿਸ ਕੰਮ ਕੀਤੀਆਂ ਆਵਾਜ਼ਾਂ। ਨਾ ਘਰ ਡਿੱਠਾ ਨਾ ਘਰ ਵਾਲਾ ਡਿੱਠਾ, ਤੇਰੀਆਂ ਕਿਸ ਕੰਮ ਦਿੱਤੀਆਂ ਨਿਆਜ਼ਾਂ। ਓ Bulleh Shah, ਪਤਾ ਤਦ ਲੱਗਣਾ ਜਦ ਚਿੜੀ ਫਸੀ ਹੱਥ ਬਾਜਾਂ, ਉਹ ਜਦ ਚਿੜੀ ਫਸੀ ਹੱਥ ਬਾਜਾਂ। ਅਲਿਫ ਅੱਗ ਲੱਗੀ ਵਿੱਚ ਸੀਨੇ ਤੇ, ਸੀਨਾ ਤਪ ਕੇ ਵਾਂਗ ਤੰਦੂਰ ਹੋਇਆ। ਕੁਝ ਲੋਕਾਂ ਦੇ ਤਾਨਿਆਂ ਨੇ ਮਾਰ ਦਿੱਤਾ, ਹਾਏ ਕੁਝ ਸੱਜਣ ਅੱਖੀਆਂ ਤੋਂ ਦੂਰ ਹੋਇਆ। ਤੇ ਇੱਕ ਸ਼ੀਸ਼ਾ ਲਿਆ ਸੀ ਮੈਂ ਯਾਰ ਵੇਖਣ ਲਈ, ਇੱਕ ਸ਼ੀਸ਼ਾ ਲਿਆ ਸੀ ਮੈਂ ਯਾਰ ਵੇਖਣ ਲਈ, ਉਹ ਵੀ ਡਿੱਗ ਕੇ ਜ਼ਮੀਨ ਤੇ ਚੂਰ ਹੋਇਆ। ਓ Bulleh Shah, ਲੋਕੀ ਤਾਂ ਹੱਸ ਕੇ ਯਾਰ ਮਨਾ ਲੈਂਦੇ, ਤੇ ਸਾਡਾ ਰੋਣਾ ਵੀ ਨਾ ਮਨਜ਼ੂਰ ਹੋਇਆ। ਹਾਏ ਸਾਡਾ ਰੋਣਾ ਵੀ ਨਾ ਮਨਜ਼ੂਰ ਹੋਇਆ।
ਤਸਬੀਹ ਪੜ੍ਹੇ ਤੂੰ ਮੱਕਾਰਾਂ ਵਾਲੀ, ਦਾੜ੍ਹੀ ਕੀਤੀ ਤੂੰ ਚਿੱਟੀ, ਪਰਾਇਆ ਮਾਲ ਐਵੇਂ ਖਾਧਾ ਈ, ਜਿਵੇਂ ਤਰਕਾਰੀ ਲੱਗਦੀ ਮਿੱਠੀ। ਨਾ ਤੂੰ ਮੰਦਰ ਮਸੀਤੀਂ ਵੜਿਆ, ਨਾ ਕਬਰ ਅੰਧੇਰੀ ਡਿੱਠੀ। ਖ਼ਬਰ ਤਾਂ ਤਦ ਹੋਣੀ ਬੁੱਲ੍ਹਿਆ, ਉਹ ਖ਼ਬਰ ਤਾਂ ਤੈਨੂੰ ਤਦ ਹੋਣੀ ਬੁੱਲ੍ਹਿਆ, ਜਦ ਮੂੰਹ ਤੇ ਆਖਰ ਪੈਣੀ ਮਿੱਟੀ, ਉਹ ਜਦ ਮੂੰਹ ਤੇ ਆਖਰ ਪੈਣੀ ਮਿੱਟੀ। ਫੜ ਨੁਕਤਾ ਛੋੜ ਹਿਸਾਬਾਂ ਨੂੰ, ਕਰ ਦੂਰ ਕੁਫਰ ਦੀਆਂ ਬਾਬਾਂ ਨੂੰ, ਛੱਡ ਦੋਜ਼ਖ ਗੌਰ ਅਜ਼ਾਬਾਂ ਨੂੰ, ਕਰ ਸਾਫ਼ ਦਿਲੇ ਦੀਆਂ ਖਵਾਬਾਂ ਨੂੰ। ਗੱਲ ਐਸੇ ਘਰ ਵਿੱਚ ਢੁਕਦੀ ਏ, ਇੱਕ ਨੁਕਤੇ ਵਿੱਚ ਗੱਲ ਮੁੱਕਦੀ ਏ। ਐਵੇਂ ਮੱਥਾ ਜ਼ਮੀਂ ਘਸਾਈ ਦਾ, ਪਾ ਲੰਮਾ ਮਹਿਰਾਬ ਦਿਖਾਈ ਦਾ, ਪੜ੍ਹ ਕਲਮਾ ਲੋਕ ਹਸਾਈ ਦਾ, ਦਿਲ ਅੰਦਰ ਸਮਝ ਨਾ ਲਿਆਈ ਦਾ। ਕਦੀ ਗੱਲ ਸੱਚੀ ਵੀ ਲੁਕਦੀ ਏ, ਇੱਕ ਨੁਕਤੇ ਵਿੱਚ ਗੱਲ ਮੁੱਕਦੀ ਏ। ਕਦੀ ਹਾਜੀ ਬਣ ਬਣ ਆਏ ਜੀ, ਗਲ ਨੀਲੇ ਜਾਮੇ ਪਾਏ ਜੀ, ਹੱਜ ਵੇਚ ਟਕੇ ਲੈ ਖਾਏ ਜੀ, ਭਲਾ ਇਹ ਗੱਲ ਕਿਹਨੂੰ ਭਾਏ ਜੀ। ਕਦੀ ਗੱਲ ਸੱਚੀ ਵੀ ਲੁਕਦੀ ਏ, ਇੱਕ ਨੁਕਤੇ ਵਿੱਚ ਗੱਲ ਮੁੱਕਦੀ ਏ। ਇੱਕ ਜੰਗਲ ਬਹਿਰੀ ਜਾਂਦੇ ਨੇ, ਇੱਕ ਦਾਣਾ ਰੋਜ਼ ਲੈ ਖਾਂਦੇ ਨੇ, ਬੇਸਮਝ ਵਜੂਦ ਥਕਾਂਦੇ ਨੇ, ਘਰ ਆਵਨ ਹੋ ਕੇ ਮਾਂਦੇ ਨੇ। ਐਵੇਂ ਚਿੱਲਿਆਂ ਵਿੱਚ ਜਿੰਦ ਸੁੱਕਦੀ ਏ, ਇੱਕ ਨੁਕਤੇ ਵਿੱਚ ਗੱਲ ਮੁੱਕਦੀ ਏ। ਫੜ ਮੁਰਸ਼ਦ ਅਬਦ ਖੁਦਾਈ ਹੋ, ਵਿੱਚ ਮਸਤੀ ਬੇਪਰਵਾਹੀ ਹੋ, ਬੇਖਵਾਇਸ਼ ਬੇਨਿਵਾਈ ਹੋ, ਵਿੱਚ ਦਿਲ ਦੇ ਖੂਫ ਸਫਾਈ ਹੋ। ਬੁੱਲ੍ਹਿਆ ਗੱਲ ਸੱਚੀ ਕਦੋਂ ਰੁਕਦੀ ਏ, ਇੱਕ ਨੁਕਤੇ ਵਿੱਚ ਗੱਲ ਮੁੱਕਦੀ ਏ। ਹਾਏ, ਇੱਕ ਨੁਕਤੇ ਵਿੱਚ ਗੱਲ ਮੁੱਕਦੀ ਏ। ਉਮੀਦ ਕਰਦਾ ਦੋਸਤੋ, Bulleh Shah ਜੀ ਦੇ ਕਲਾਮ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ruhani safar ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।